ਬਾਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਤੇ ਲਾਉਣੇ ਆਪਾਂ ਚੌਵੀ ਤੇ ਅੱਜ ਸਪਰੇਅ ਵਾਲਾ ਸਿਸਟਮ, ਰੇਹ ਤੇ ਸਪਰੇਅ ਦੋਨੇ ਕੰਮ ਕਰਿਆ ਕਰੂਗਾ। ਪਾਈ ਜਾਂਦੇ ਮੂਹਰੇ ਐਂਡਾਂ ਦੇ ਬੁੱਛ ਬੱਛ, ਤੇ ਵਿਖਾਉਣੇ ਤੁਹਾਨੂੰ ਗਾਂਹ ਕਿਵੇਂ ਕਿਵੇਂ ਇਹਦੀ ਫਿਟਿੰਗ ਹੁੰਦੀ ਹੈ ਸਾਰੇ ਦੀ। ਇੱਧਰ ਪਿਆ ਟਾਇਰ ਤੇ ਉਹ ਬਈ ਰੇਹ ਵਾਲੀ ਟੈਂਕੀ ਜੀ। ਇੱਧਰੋਂ ਬੁੱਛ ਵੀਰ ਗਿਆ ਬਈ ਸਾਡੇ ਬੰਦਿਆਂ ਤੋਂ, ਨਿਕਲਦਾ ਨਹੀਂ।
ਕੱਢ ਕੇ ਹਟਾਵਾਂ ਹੋਰ ਮੈਂ ਬਦਲ ਬਦਲ ਕੇ ਘੁੰਮੀ ਜਾਂਦਾ।
ਪਹਿਲਾਂ ਦੋ ਸੀਗੇ ਬੁੱਛ ਕੱਢਣ ਤੇ ਲੱਗੇ, ਹੁਣ ਤਿੰਨ ਜਣੇ ਹੋ ਗਏ। ਵੇਖੀ ਜਾਂਦੀ ਆ ਕੀ ਬਣਦਾ ਗਾ।
ਖੜਦਾ।
ਇੱਧਰਲੇ ਤਾਂ ਪਾਤਾ, ਇੱਧਰਲਾ ਰਹਿ ਗਿਆ।
ਖੜ ਜਾਓ ਫਿਰ ਹੋਗਾ।
ਸਪੈਂਡਲ ਥੱਲੇ ਲਾ ਫਿਰ ਇਹਨੂੰ ਇੱਥੇ।
ਉਹਦੇ ਥੱਲੇ ਤਰ੍ਹਾਂ ਕੁਛ ਗੁਟਕਾ ਹੈਗਾ, ਹੋਰ ਗੁਟਕਾ
ਹੋਰ
ਹਾਂ ਜੀ, ਹੋਰ ਕਿਹੜਾ ਕਰਾਂਗੇ?
ਖੜੇ ਖੜੇ।
ਆਹ ਪਈ ਬਈ ਟੈਂਕੀ ਤੇ ਟਾਇਰ ਆਪਣੇ।
ਗੁਟਕਾ ਤਾਂ ਰਹਿ ਗਿਆ ਥੱਲੇ ਹੋਰ ਯਾਰ।
ਨਹੀਂ,
ਜੈਕ ਪੂਰਾ ਹੋ ਜਾਂਦਾ ਸੀਗਾ ਬਾਈ, ਤੇ ਫਿਰ ਸਾਡੇ ਬੰਦੇ ਨੇ ਜੁਗਾੜ ਲਾਤਾ,
ਇਹ ਸਿੰਗਲ ਆ, ਇਹ ਸਿੰਗਲ ਆ, ਉਹ ਮਸ਼ੀਨਾਂ ਥੱਲੇ ਲੱਗੀ।
ਥੱਲੋਂ ਵੇਟ ਵਾਲੀ ਪਰਾਂਤ ਜੀ ਲਾ ਕੇ ਉੱਤੇ ਗੁੜਕਾ ਲਾਤਾ।
ਵਿਸ਼ਾਲ ਮਸ਼ੀਨ ਥੱਲੇ ਲੱਗ।
ਗੁੜਕੇ ਸਾਰੇ ਇੱਧਰ ਬੁੱਕ ਹੋਏ ਪਏ ਆ ਮਸ਼ੀਨਾਂ 'ਚ।
ਐਂ ਕਿਵੇਂ ਤੂੰ ਲਾਣਾ ਕਦੇ ਨਾਲ?
ਚੱਕ ਥਾਂ ਤਾਂ ਵੱਡਾ ਹੀ ਗਿਆ ਸੀ ਉਧਰ ਦਾ।
ਲਓ ਵੀ ਤਗੜੇ ਵਗੇ ਬੰਦੇ, ਉਹ ਕੱਢਤਾ ਬੁੱਛ ਤੇ ਨਵਾਂ ਪਾਤਾ ਹੁਣ। ਮਕੈਨਿਕ ਦਾ ਬੰਦੇ ਕਾਮਯਾਬ ਆ ਸਾਡੇ।
ਇਹ ਤਾਂ ਗੱਡਿਆਂ ਦੀਆਂ ਬੱਤੀਆਂ ਅਗਲੇ ਬੰਦੇ ਤਾਂ ਉਹੀ
ਆਹਾ ਆਹਾ,
ਕਿਉਂ
ਕੁਛ ਹੈ।
ਉਹ ਟੇਢਾ ਹੀ ਜਾਂਦਾ ਇੱਥੋਂ।
ਕਿੱਧਰੋਂ
ਕਰਨ ਲੈ
ਤੇ ਲਾ ਕੇ ਟਾਈਟ ਆ ਹੁਣ
ਟੈਟ ਹੈ
ਲਓ ਵੀ ਪਾਤੇ ਬੁੱਛ, ਕਰ ਦਿੰਦੇ
ਇੱਥੇ ਹਿਲਦੀ ਨਾ।
ਠੀਕ ਹੈ।
ਐਂਡ ਫਿੱਟ ਆਪਾਂ।
ਚੱਲ ਚੱਲ,
ਨਾ ਕਿ ਢਿੱਲਾ
ਸਾਡਾ ਇੱਕ ਫੋਰਮੈਨ ਆ ਆਉਂਦਾ ਇੱਧਰ ਬਾਈ।
ਉੱਤਾ ਮਾਰੋ, ਤੁਰਦਾ ਵੀ ਹੈ, ਹੱਥਾਂ ਮਾਰੇ
ਐਂਡਾ
ਹੈ।
ਐਂਡਾ ਆ ਜਾ।
ਹੁਣ ਹੁਣ ਹੋ ਗਿਆ, ਅੜ ਗਿਆ। ਐ ਨਿਕਲ ਐ ਨਿਕਲ ਇਹ ਜਿਉਂ ਜਿਉਂ ਮੈਂ ਤੂੜੀ ਉਹ ਕਰੂੰਗਾ, ਜਿਵੇਂ ਥੱਲੇ ਜਾਵੇ।
ਹਾਂ, ਇਹ ਨਹੀਂ ਹੁਣ ਕਰੇ ਹਿੱਸਿਆਂ ਦੇ ਕੰਮ, ਤੁਹਾਨੂੰ ਕੀ ਪਤਾ
ਚੱਲ
ਹਾਂ,
ਦੱਸਾਂ ਕੀ ਕਿਵੇਂ
ਆ
ਹੈੱਡ ਫੋਰਮੈਨ ਇਹ ਆਪਣਾ,
ਇਹ ਲੈ ਹਜੇ ਤਾਂ
ਉਹ ਨਾਲ ਦੀ ਜਾਣ ਦੇ।
ਇਹ ਗੁੱਸਾ ਖਾ ਜਾਂਦਾ ਹਨਾ ਇਹ।
ਢਿੱਲਾ ਓਏ।
ਹਾਂ ਲੈ,
ਦੇਖ
ਖੜ ਜਾ। ਚੱਲ
ਥੋੜੇ ਥੋੜੇ ਕੁੱਟਣ ਨੂੰ ਤਾਂ ਬਾਹਲਾ ਹੁਸ਼ਿਆਰ ਆ,
ਖੜ ਜਾ, ਥੋੜਾ ਰਹਿ ਗਿਆ ਥੋੜਾ।
ਤਾਂ ਚੱਕਣਾ ਪਊਗਾ।
ਫੜ ਥੋੜਾ
ਸਹੀ ਹੈ ਕਿ ਹੁਣ ਤਾਂ
ਹੋਰ ਚੱਲ।
ਇਹ ਸਾਡੇ ਬੰਦੇ ਕਦੇ ਠੇਕੇਦਾਰ ਬਣ ਜਾਂਦੇ ਆ, ਕਦੇ ਮਕੈਨਿਕ ਬਣ ਜਾਂਦੇ ਆ।
ਅੱਜ ਸਪਰੇਅ ਵਾਲਾ ਬੂਮ ਲਾਉਣ ਲੱਗੇ ਆ।
ਕੱਲ ਠੇਕੇਦਾਰ ਬਣੇ ਫਿਰਦੇ, ਦਰਖਤ ਦਰੁਖਤ ਪਟਾਉਂਦੇ ਸੀਗੇ।
ਹੱਥ ਲਾ ਲਾ ਨਾ, ਇਹਦੇ ਹੱਥ ਨਾਲ ਹੀ ਘੁੱਗੀ ਜਾਂਦਾ ਉਹ।
ਲੈ ਚੱਲ ਬਈ,
ਹੁਣ ਹੌਲੀ ਹੌਲੀ ਕਰੀ ਜਾ ਚੰਗਾ ਚੰਗਾ।
ਘੱਟ ਲਿਆ ਹੁਣ ਉਹਦੇ ਸਾਰੇ। ਚੱਲ ਢਿੱਲਾ ਕਰ।
ਚੱਲ। ਇਹਦਾ ਢਿੱਲੇ ਹੀ ਹੈ ਤੇ ਲੈ ਤਾਂ
ਉਹ ਤਾਂ ਇੰਨਾ ਨਹੀਂ ਭੱਜਦਾ ਇਹ।
ਥੱਕ ਗਿਆ ਸੱਟਾਂ ਲਾ ਲਾ ਕੇ।
ਜੜ ਤੇ ਗੱਡੀਆਂ ਆਈਆਂ ਤੇ
ਅੱਛਾ
ਖੜ ਜਾ, ਖੜ ਜਾ, ਖੜ ਜਾ।
ਖੜਦਾ ਹੁਣ ਤੁਹਾਡਾ ਨਿਕਲ ਗਿਆ।
ਲਓ ਵੀ, ਸਪੈਂਡਲ ਪਾ ਕੇ ਤੇ ਐਂਡ ਉਂਡ ਪਾਤੀ ਆ, ਹੋ ਗਈ ਫਿਟਿੰਗ।
ਹੌਲੀ ਹੌਲੀ ਰਲਾਊਗਾ।
ਕਿੰਨਾ ਕੁ ਟਾਈਟ ਆ?
ਪੂਰਾ ਹੀ ਹੈ।
ਹੁਣ ਇਹ ਤੋਂ ਬਾਅਦ ਚੈਨ ਕਾਪੀ ਦਾ ਕੰਮ ਰਹਿ ਗਿਆ।
ਬੋਲੇ ਤਾਂ ਹੀ ਚੜਾ ਦੇ।
ਐਂ ਭਾਲਦੇ ਤੁਸੀਂ ਸਟੀਅਰਿੰਗ ਹਨਾ, ਜਿਵੇਂ ਇਹਦਾ ਹੈਗਾ।
ਹੂੰ
ਪੈਰ ਕਿੱਥੇ ਕਰਨਾ ਹੈ?
ਹੂੰ
ਹਾਂ ਹਾਂ ਹਾਂ
ਕੀ ਪੈਰ ਚੜਾ ਦਨੇ? ਹੂੰ ਫੱਟੀ ਤੇਰੇ ਹੁਣ ਸਹੀ ਪੈ ਗਈ ਹੈ ਨਾ।
ਹੂੰ
ਇੱਕ ਅੱਧੇ ਸਾਲ ਦਾ ਫਰਕ ਆ ਯਾਰ।
ਇੱਕ ਅੱਧੇ ਸਾਲ ਦਾ ਹੈਗਾ ਹੁਣ।
ਹਾਂ ਹਾਂ ਸੀ ਜਿਵੇਂ ਦੂਜੇ ਸਾਰੇ ਪੈਂਦੇ ਨਾ, ਹਾਂ ਜਿਹੜਾ ਮਾਮਾ ਤੇਰੀਆਂ ਉਂਗਲਾਂ ਕੋਲੇ, ਇਹ ਇਹਦਾ ਫਰਕ ਆ।
ਥੋੜਾ ਝਾੜ ਦਿੰਦੇ ਥੱਲੇ ਵਾਲੇ ਵਾਲ ਸਾਰੇ ਪੈ ਗਏ ਨਾ।
ਮਾੜੀ ਸੱਟ ਨਾਲ ਤੋੜ ਦੇ ਉਤਲਾ ਯਾਰ, ਐ ਕੀ ਹੁੰਦਾ
ਇਹਨੂੰ ਆਪਾਂ ਤੇਰੇ ਬੰਨੇ ਨੂੰ ਭੇਜਣਾ ਨਟ ਨੂੰ
ਤਾਂ ਹਾਂ
ਇੱਥੋਂ ਇੱਧਰੋਂ ਇਹਦੀ ਨਿਸ਼ਾਨੀ ਲਾ ਭੈਣ ਦੇ। ਚੱਲ ਕੱਢ ਇਹਨੂੰ, ਐਂ ਰੱਖੀ ਹੱਬ ਨੂੰ ਇੱਧਰ ਇਹਦੀ ਆ। ਇਹ ਆਪਾਂ ਇੱਧਰ ਨੂੰ ਭੇਜਣੀ ਆ।
ਥੱਲੇ ਨੂੰ।
ਥੱਲੇ ਕਰਕੇ ਮਾਰ ਸੱਟ।
ਹਾਂ
ਉਹ ਵੀ ਥੱਲੇ ਨੂੰ ਜਾਣੀ ਚਾਹੀਦੀ ਹੈ। ਉਹ ਵੀ ਹੈਪੀ ਇੱਥੇ ਮਾਰ ਸੱਟ ਇੱਥੇ ਬਈ, ਐ ਨੂੰ ਵੀ ਆਉਣੀ ਚਾਹੀਦੀ ਮਾੜੀ ਜਿਹੀ।
ਹੂੰ ਕਿਵੇਂ ਤੇਰੇ ਬੰਨੇ ਨੂੰ
ਹਾਂ ਤਾਂ ਨੂੰ, ਹਾਂ ਥੱਲੇ ਕਰਕੇ ਮਾਰੋ ਨਾ ਸੱਟ,
ਥੱਲੇ ਬਾਈ
ਵੱਜਦੀ ਨਹੀਂ ਇੱਥੇ।
ਹੂੰ ਗਲਤ ਹੋ ਜੂ ਫਿਰ ਤਾਂ, ਸੱਟ ਇੱਥੇ ਵੱਜੂਗੀ ਇਹਦੇ। ਹੁਣ ਵੇਖੋ
ਹੋਰ ਤਾਂ ਨਹੀਂ ਸਾਨੂੰ ਇੱਧਰ ਦੇਖ, ਇੱਧਰ।
ਸਹੀ ਆ ਮਾਮਾ, ਦੂਜੇ ਦਾ ਇਸੇ ਦਾ ਹੀ ਫਰਕ ਆ ਯਾਰ।
ਇਹ ਇਹ ਹੁਣ ਐ ਖੜ ਖੜ ਸੱਲ ਪਤਾ ਦੇਖੀ।
ਇੱਕ ਸਾਲ ਤੁਹਾਨੂੰ ਨਾ ਝਾੜਨਾ ਪੈਣਾ ਮਾੜਾ ਜਿਹਾ, ਫੇਰ ਕੰਮ ਸਹੀ ਆਊਗਾ।
ਛੱਡ ਛੱਡੀ।
ਲਓ ਵੀ ਆ ਫਰਕ ਸੀਗਾ ਸੱਲਾਂ ਦਾ, ਸਾਡੇ ਫੋਰਮੈਨਾਂ ਨੇ ਕਰਤੇ ਸਹੀ।
ਸ਼ਾਬਾਸ਼, ਇੱਧਰ ਕਰ।
ਤੇ ਕਾਸਤੇ ਆਹ ਕੀ ਹੁੰਦੀ ਆ ਪਾਈਪਾਂ ਜੀਆਂ, ਸਪੈਸਰ
ਪੈਸਰ
ਸਪਰੈਸਰ ਹੁੰਦੇ ਆ ਬੂਮ ਦੇ, ਬੂਮ ਦੇ ਸਪਰੈਸਰ ਹੁੰਦੇ ਆ
ਸਪੈਸਰ ਹੁੰਦੇ ਆ,
ਪੈਸਰ
ਕਾਹਦੇ ਹੁੰਦੇ ਸਪੈਸਰ ਇਹ?
ਬੂਮ ਦੇ ਸਪਰੇਅ ਵਾਲੇ ਦੇ ਤੇ ਰੇਹ ਸਿੱਟਣ ਵਾਲੇ, ਫਰਟੀਲਾਈਜ਼ਰ, ਇਹਨੂੰ ਫਰਟੀਲਾਈਜ਼ਰ ਕਹਿੰਦੇ ਆ।
ਇੱਥੇ ਰੱਖ ਤੇਰੀ ਅੰਗਰੇਜ਼ੀ।
ਹਾਂ, ਇਹ ਠੀਕ ਆ। ਹੁਣ ਮਿਸਤਰੀ ਆਪਣੇ ਨੇ ਥੋੜ੍ਹਾ ਜਿਹਾ ਦਿਮਾਗ ਐਮ ਬੀ ਐਸ ਕਰੀ ਵੀ ਆਉਂਦਾ ਇਹਦੀ। ਫਾਰਮ ਮੇਰੇ ਆ ਗਏ ਸੀ ਕੱਲ੍ਹ, ਮੈਂ ਨੌਕਰੀ ਜੁਆਇਨ ਨਹੀਂ ਕਰਦਾ, ਕਹਿੰਦਾ ਮੈਂ ਵਰਕਸ਼ਾਪ ਹੀ ਕਰੂੰਗਾ।
ਅੱਛਾ ਠੀਕ ਆ।
ਆਪਦੀ ਮਾਲਕੀ ਤੇ ਖੁਸ਼ ਖੁਸ਼ ਹਾਂ ਅਸੀਂ।
ਹਾਂ,
ਅੱਛਾ ਹੁਣ ਮੇਨ ਵਰਕਸ਼ਾਪ ਦਾ ਮਾਲਕ ਕਿਹੜਾ?
ਮੇਨ ਵਰਕਸ਼ਾਪ ਦਾ। ਹਾਂ, ਇਹ ਦੋਨੇ ਦੋਨੇ ਆ।
ਹੁਣ ਮਾਲਕ ਕਿਹੜਾ ਤੂੰ?
ਇਹ ਮੈਂ ਪਹਿਲਾਂ ਮੇਰੀ ਸੀ, ਹੁਣ ਮੈਂ ਇਹਦਾ ਹਿੱਸਾ ਪਵਾ ਲਿਆ ਸੀ ਦੋਨੇ ਹੁਣ
ਲੋੜ ਨਹੀਂ ਹੈਗੀ ਕਿਸੇ ਦੇ ਹੱਥ ਨਹੀਂ।
ਠੀਕ ਆ।
ਨਾਲੇ ਇਹਨੂੰ ਮੈਂ ਕੰਮ ਸਿਖਾਤਾ।
ਇਹ ਫਿਰ ਪਹਿਲਾ ਟਰੈਕਟਰ ਤਿਆਰ ਕਰਦੇ ਆ ਤੁਸੀਂ?
ਇਹ ਪਹਿਲਾ ਟਰੈਕਟਰ ਤਿਆਰ ਕਰ ਰਹੇ ਹਾਂ ਜੀ ਸਪਰੇਅ ਵਾਲਾ ਬੂਮ।
ਠੀਕ ਆ।
ਹਾਂ, ਹਿੱਸੇ ਦਾ ਕੰਮ ਤੀਜਾ ਚੌਥਾ ਟਰੈਕਟਰ ਆ ਗਿਆ ਸਾਡੇ ਕੋਲੇ।
ਅੱਛਾ
ਹਾਂ,
ਠੀਕ ਆ,
ਸਪੈਸ਼ਲਿਸਟ ਆ, ਕੋਈ ਗਰੰਟੀ ਹੈ, ਕਿਸੇ ਪਾਸੇ ਕੋਈ ਘਾਟ ਵਾਧ ਨਹੀਂ।
ਠੀਕ ਆ।
ਹਾਂ,
ਹੂੰ ਹਾਂ, ਕੋਈ ਵਧੀਆ ਹਟ ਜਾ ਆਕਾਸ਼
ਇਹ ਘੁੱਗਦੇ ਆ, ਘੁੱਗਦੇ ਆ। ਲੰਮੀ ਪੈਪ ਆ ਨਾ।
ਚਲੋ ਵੀ ਬਾਕੀ ਕੰਮ ਕੱਲ੍ਹ ਤੇ ਜਾਊਗਾ।
ਕੱਲ ਤੇ ਦਾ ਕੀ ਰਹਿ ਗਿਆ ਹੁਣ ਤਾਂ ਆਖਰੀ ਮੈਚ ਜਿੱਤ ਲਿਆ।
ਟਾਇਰ ਟੂਰ ਜੇ ਚੈਨ ਕੁੱਪੀ ਲਿਆ ਕੇ ਇਹ ਫਿਰ ਆਪਾਂ ਉੱਚਾ ਚੱਕਾਂਗੇ, ਉੱਚਾ ਟਰੈਕਟਰ।
ਹਾਂ, ਇਹਨੂੰ ਤੋਰੀ ਵਾਂਗੂ ਲੰਗਾਵਾਂਗੇ।
ਪੀਂਘ ਝੁੱਟੂਗਾ ਟਰੈਕਟਰ ਕੱਲ੍ਹ ਨੂੰ ਫਿਰ। ਹੈਂ ਇੱਧਰਲਾ ਸਾਲ ਇੱਧਰਲੇ ਦੇ ਵੀ ਸਹੀ ਕਰਤੇ
ਬਸ ਉਹ ਕਰ
ਕਰਦੇ ਹਾਂ।
ਕਿ ਇੱਕ ਹੀ ਕੀਤਾ ਹਜੇ?
ਉੱਥੇ ਪਈ ਹਰੋਂ ਪੈ ਫੜਾਇਆ।
ਲਓ ਵੀ ਬਾਕੀ ਕੰਮ ਹੋ ਗਿਆ ਇਹਦੇ ਸਪੈਂਡਲਾ ਸਪੁੰਡਲਾ ਦਾ, ਤੇ ਹੁਣ ਕੱਸਦੇ ਆ ਆਪਾਂ ਟਾਇਰ ਇਹਦੇ। ਲਈ ਆਉਂਦਾ ਗੁੜਕੇ ਕੱਢ ਕੇ ਸਮਾਨ ਬੰਦਾ। ਵੇਖੋ ਇੱਧਰ ਫੋਰਮੈਨ ਸਾਡਾ।
ਲਿਆ ਵੀ ਟਾਇਰ ਹੋਏ, ਲੈ ਬਾਬੇ ਦਾ ਲਿਆ ਵੀ।
ਇਹ ਸਾਰਾ ਸਿਸਟਮ ਬਈ ਆਪਾਂ ਘਰ ਹੀ ਫਿੱਟ ਕਰਨਾ ਤੇ ਫਿਰ ਤੁਹਾਨੂੰ ਚਲਾਇਆ ਜਿੱਦਣ ਉਦਣ ਵੀ ਦਿਖਾਵਾਂਗੇ। ਐਂ ਤਾਂ ਚੱਕ ਕੇ ਪੈ ਜੂਗਾ ਮਾੜਾ ਮੋਟਾ ਤਾਂ ਨਾ, ਜੇ ਨੀਵਾਂ ਹੋਇਆ।
ਇਹ ਐਂ ਸਾਰਾ ਕੁਝ ਹੀ ਆ, ਠੇਕੇਦਾਰ ਵੀ ਇਹੀ ਆ, ਹੈੱਡ ਵੀ ਇਹੀ ਆ।
ਤੇ ਦੂਜੇ ਨੰਬਰ ਤੇ ਉਹਦੇ ਉਹ ਆ ਬਈ ਜਿਹੜਾ ਜੈਕ ਲਾਈ ਜਾਂਦਾ, ਤੀਜੇ ਨੰਬਰ ਤੇ ਆ ਆ ਜਾਂਦਾ ਗਿਆਨੀ।
ਐਂ ਕਰ ਵੀ, ਇਹ ਫਿਰਦਾ ਨਹੀਂ ਅੰਦਰੋਂ।
ਕਿੱਧਰ ਨੂੰ ਕਰਾਂ ਬੋਲ ਇਹਨੂੰ?
ਆਹ ਫਿਰ ਐਂ ਰੱਖ ਬਸ ਇੱਥੇ, ਐਂ ਰੱਖ ਸਿੱਧਾ ਇਹਨੂੰ। ਉਹ ਉਹਨਾਂ ਨੂੰ ਕਰ ਲਾ ਦੇਖ।
ਇੱਥੇ ਨਾ ਭੈਣ ਦਾ ਤਿਲਕੂ ਨਹੀਂ।
ਥੋੜਾ ਟੇਢਾ ਹੈ ਨਾ। ਹਾਂ, ਇੱਥੇ ਇੱਥੇ ਲਾ ਲਾ। ਹੁਣ ਚੱਕ।
ਹੌਲਾ ਬੰਦਾ ਬਿਠਾ ਲਿਆ
ਤੇ ਚੜ੍ਹਨ ਲੱਗ।
ਹੋਰ
ਕਰਾਂਗੇ।
ਲਓ ਵੀ ਦੂਜਾ ਟਾਇਰ ਵੀ ਕਰਤਾ ਫਿੱਟ ਆਪਾਂ, ਮੂਹਰੋਂ ਕੰਮ ਹੋ ਗਿਆ ਡਨ।
ਮਸ਼ੀਨ ਨੂੰ ਲਾਉਣੀ ਪਊਗੀ, ਨਹੀਂ ਝੋਨਾ ਛੱਟਿਆ ਕਰੂਗੀ। ਮਸ਼ੀਨ ਨੂੰ ਕੱਢਦੀ ਚੱਕ ਤਹਾਂ ਚੱਕਦੀ ਪੱਲੜ
ਹੁਣ ਮਗਰਲੇ ਟਾਇਰਾਂ ਦਾ ਨੰਬਰ ਲਾਉਣੇ ਆ, ਕਸੀ ਜਾਂਦਾ ਆਪਣਾ ਬੰਦਾ।
ਝੋਟਾ ਨਾ ਮਾਰੀ ਮਹਿੰਦਰ ਹੁਣ ਤੇਰਾ ਦੋ ਨਟ ਪੱਕੇ ਕਰ ਲਾ।
ਉਧਰਲਾ ਪੱਕਾ ਬਸ ਤੇ ਇਧਰਲੇ ਨਟ ਰਹਿੰਦੇ ਸੀਗੇ ਬਈ ਕਸਣ ਨਾਲ, ਇਹ ਕਸੀ ਜਾਂਦਾ ਹੈਗਾ।
ਹੌਲਾ ਬੰਦਾ ਇਹਦੇ ਬਿਨਾਂ ਤੁਰਦਾ ਨਹੀਂ ਬਸ, ਆਪਾਂ ਹੌਲਾ ਬੰਦਾ ਬਿਠਾ ਲਿਆ।
ਕਢਾ ਲੈਣੇ ਵਜਨ ਵਜਨ ਕਢਾ
ਹੈਂ?
ਮੂਹਰਲੇ ਟਾਇਰਾਂ ਦਾ ਨਿਬੜ ਗਿਆ ਬਸ। ਇਸ ਤੋਂ ਬਾਅਦ ਆਪਾਂ ਕਰਦੇ ਆ ਮਗਰਲੇ ਟਾਇਰਾਂ ਦਾ, ਫੇਰ ਆਪਣਾ ਕੰਮ ਰਹਿ ਜੂ ਬਈ ਟੈਂਕੀ ਦਾ।
ਨਾ, ਆਪਣੇ ਕੋਲ ਉਹੀ ਹੈਗਾ ਹੌਲਾ ਬੰਦਾ, ਵਜਨ ਘਟਾਉਣ ਦੀ ਲੋੜ ਹੀ ਨਹੀਂ।
ਆਈ ਦੋ ਵੀ ਵੱਡੇ ਆ ਨਾ ਤਾਂ ਓਏ,
ਹੈਂ?
ਆਈ ਦੋ ਵੀ ਵੱਡੇ ਆ।
ਹੋਰ
ਤੇ ਹੁਣ ਦੂ- ਦੂਜੇ ਵੀ ਚੈੱਕ ਨੂੰ ਲਾਏਗਾ।
ਮਗਰਲੇ ਤਾਂ ਨਹੀਂ ਜੈਕ ਨਾਲ ਲੱਗਣੇ ਯਾਰ, ਇੰਨਾ ਉੱਚਾ ਕਿਵੇਂ ਚੱਕੇਗਾ ਯਾਰ ਟਰੈਕਟਰ? ਮਗਰਲਾ ਤੇ ਤੂੰ ਬਾਹਲਾ ਚੱਕਣਾ ਪਊਗਾ ਮਗਰਲੇ ਵਾਸਤੇ।
ਉੱਠ ਕੇ ਪਰੇ ਚਾਹੀਦੇ ਆ।
ਚਾਚਾ, ਜੈਕ ਖੋਲ ਦੇ, ਮੈਂ ਨਟ ਪੱਕੇ ਕਰ ਦਿੰਦਾ।
ਮਗਰਲੇ ਤਾਂ ਨਾ ਮੇਰੀ ਗੱਲ ਮੰਨੋ, ਚੈਨ ਕੁੱਪੀ ਨਾਲ ਹੀ ਕੰਮ ਸਹੀ ਰੂ ਹੈ ਨਹੀਂ ਗੀ ਉੱਥੇ
ਸਾਰੇ ਲੜ ਪਾਏ ਪਏ ਜਾਣਗੇ ਹੁਣ।
ਪੈ ਕੇ ਮੈਂ ਤਾਂ ਕਾਫੀ ਦਿੰਦਾ।
ਸ਼ੈਲਰ 'ਚ।
ਫਰਕ ਹੈ ਤੇ ਫਿਰ ਜਾ ਜਾ ਕੇ ਦੇਖਣ ਤੇ ਕੰਮ ਕਰਦੇ। ਜੇ ਟੈਂਕ ਵੀ ਲਾਏ ਆ ਨਾ ਜਮਾਂ ਨਾਲ ਲਾਉਣੀ ਪਊ ਤੇ ਵਿਚਾਲੇ ਨਹੀਂ ਚੱਲਦੀ।
ਹਾਂ, ਕੰਨੀ ਤੇ ਜੋ ਚੈਨਰ ਕੋਲੇ। ਹਾਂ,
ਕਿਉਂ ਵਿਚਾਲੇ ਕਿਉਂ ਨਹੀਂ ਚੱਲਦੀ?
ਵਿਚਾਲੇ ਪਾਇਆ ਆਇਆ ਟਰੈਕਟਰ ਵਜਨ ਥੋੜਾ ਮਗਰ ਆ ਗਿਆ ਸਾਰਾ ਵਜਨ,
ਵਜਣਾ ਯਾਰ ਵਿਚਾਲਾ ਝੋਲ ਮਾਰੂਗਾ ਟਰੈਕਟਰ ਦੇ। ਵਜਨ ਕਿੰਨਾ ਹੁਣ? ਸਾਰਾ ਵਜਨ ਮਗਰ ਗਿਆ ਟਰੈਕਟਰ ਦਾ, ਮੂਹਰੋਂ ਉੱਚਾ ਹੋ ਗਿਆ।
ਸਾਰਾ ਮਗਰ ਆ ਗਿਆ ਵਜਨ ਹੁਣ।
ਦਸ ਕੁ ਕੁਇੰਟਲ ਹੀ ਹੋਊਗਾ।
ਰੱਖਦਾ ਕਿੰਨਾ ਕੁ ਮਗਰ ਇਹਦਾ
ਲਓ ਵੀ ਹੁਣ ਵਿਖਾਉਣੇ ਆ ਤੁਹਾਨੂੰ ਅੱਗੇ ਮਗਰਲੇ ਟਾਇਰਾਂ ਤੇ।
ਪਿੱਛੋਂ ਅਸੀਂ ਸੁਪਰ ਸੀਡਰ ਇੱਥੇ ਲਾਇਆ ਚੱਕ ਕੇ।
ਇਹਦੇ ਨਾਲ ਬਾਈ ਚੱਕਾਂਗੇ ਹੁਣ ਆਪਾਂ ਮਗਰ ਦੇ ਸ਼ਾਫਟ ਪਾ ਕੇ ਉਹ ਟੈਂਕਾਂ 'ਚ ਤੇ ਉਹਦੇ ਥੱਲੇ ਹੁੱਕ ਤੇ ਟਪਾ ਦਿਆਂਗੇ, ਚੱਕ ਕੇ ਤੇ ਮਗਰਲੇ ਟਾਇਰ ਪਾਵਾਂਗੇ।
ਭਾਰੀ ਦੀ ਗੱਲ
ਤੇ ਇਹਦੀ ਕੱਟੂ ਯਾਰ।
ਲਓ ਵੀ ਹੁਣ ਆਹ ਸ਼ਾਫਟ ਪਾਉਣੀ ਆ ਇਹਦੇ ਥੱਲੋਂ ਦੀ ਤੇ ਉਧਰ ਉਹਦੇ ਤੇ ਲੈਂਕਾਂ ਚੱਕ ਦਿਆਂਗੇ ਲੈਫਟ ਤੇ ਫੇਰ ਵੇਹਨੇ ਚੱਕ ਕੇ ਟਰੈਕਟਰ ਵੀ ਕਾਮਯਾਬ ਹੁੰਦਾ ਸੌਦਾ ਕਿ ਨਹੀਂ ਹੁੰਦਾ।
ਤੂੰ ਤਾਂ ਖੈਰ ਫੇਰ ਹੀ ਤੇ ਛੋਟੀ ਵੀ ਹੈਗੇ ਬਾਬੇ ਉਹ ਪੂਰਾ ਮੰਗਣੀ ਦੇ ਵਿੱਚ।
ਟਰੈਕਟਰ ਬੈਕ ਕਰੋ।
ਇਹ ਗੇਰ ਕਰ ਦੇ ਨਟ।
ਓਏ ਅਸਲ ਦਾ ਲਾ ਕੇ ਪਾਸੇ ਗਿਆ।
ਹੂੰ।